ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ 18, ਦਿਨ ਉਲਝ ਗਏ, ਦਿਨਾਂ ਦਾ ਪਤਾ ਨਹੀਂ ਯਾਰ।
ਥਰਸਡੇ।
ਥਰਸਡੇ, ਵੀਰਵਾਰ, ਤਰੀਕ 18/9/2025, ਦਿਨ ਵੀਰਵਾਰ। ਕੇਦਾਰਨਾਥ ਤਕਰੀਬਨ ਆਪਾਂ ਬੈਠੇ ਆ, ਇੱਥੋਂ ਹੈਗਾ 500 ਕੁ ਮੀਟਰ ਮੰਦਰ। ਤੇ ਰਾਤੀ ਆ ਕੇ ਉਰੇ ਰੁਕੇ ਸੀਗੇ। ਹੁਣ ਤਿਆਰ ਹੋ ਗਏ, ਰੈਡੀ ਸ਼ੈਡੀ ਹੋ ਗਏ ਸਾਹਿਬ ਜੀ, ਲੰਬੇ ਪਏ ਨੇ। ਤੇ ਇੱਥੋਂ ਉੱਠ ਕੇ ਹੁਣ ਦਰਸ਼ਨਾਂ ਨੂੰ ਚੱਲਦੇ ਆਂ। ਤੇ ਤੁਹਾਨੂੰ ਟੈਂਟ ਦੇ ਝਾਕੇ ਬਾਕੇ ਦਵਾਨੇ ਆ ਵੀ ਇਦਾਂ ਦੇ ਟੈਂਟ ਉਰੇ ਮਿਲ ਜਾਂਦੇ ਹੁੰਦੇ ਆ। ਮੂੰਹ ਮਾਂਹ ਧੋਇਆ ਨਹੀਂ, ਅੱਗੇ ਚੱਲ ਕੇ ਧੋਵਾਂਗੇ। ਤੇ ਚੱਲਦੇ ਆਂ ਕੇਦਾਰਨਾਥ ਮੰਦਰ ਵੱਲ ਨੂੰ। ਚੋਟੀਆਂ ਤੇ ਚਮਕਦੀ ਹੋਈ ਬਰਫ਼ ਚਾਂਦੀ ਵਾਂਗੂ। ਤੇ ਰਾਤ ਅਸੀਂ ਇੱਥੇ ਰੁਕੇ ਸੀਗੇ। ਇਹ ਟੈਂਟ ਹੈ, ਟੈਂਟ ਸਿਟੀ ਕਹਿੰਦੇ ਆ। ਤੇ ਟੈਂਟ ਦਾ ਤੁਹਾਨੂੰ ਝਾਕਾ ਬਾਕਾ ਦਵਾ ਦਿੰਨੇ ਆ ਅੰਦਰੋਂ। ਇਦਾਂ ਦਾ। ਇਹ 'ਚ 10 ਤੋਂ 12 ਜਣੇ ਆ ਜਾਂਦੇ ਆ, ਪਰ ਅਸੀਂ ਦੋਨਾਂ ਨੇ ਬੁੱਕ ਕਰਿਆ ਸੀਗਾ ਇਹ। ਤੇ ਇਹਦੇ 'ਚ ਮੀਂਹ ਕਣੀ, ਉੱਥੇ ਹੀਟਰ ਹੂਟਰ ਪਏ ਆ, ਚਾਰਜਿੰਗ ਪੁਆਇੰਟ, ਸਾਰਾ ਕੁਝ ਇਹਦੇ 'ਚ ਅਵੇਲੇਬਲ ਹੁੰਦਾ, ਸਾਰਾ ਕੁਝ ਮਿਲਦਾ ਆਪਾਂ ਨੂੰ ਉਰੇ। ਤੇ ਇਹਦਾ ਰੇਟ ਦੱਸਾਂ ਅੱਜ ਦੇ ਹਿਸਾਬ ਨਾਲ, ਮਤਲਬ ਇਹਦਾ ਰੇਟ ਚਲੋ ਕਿਉਂ ਖਰਾਬ ਕਰਨਾ ਬਾਈ ਦਾ, ਚਲੋ ਮੋਟਾ ਮੋਟਾ ਐਸਟੀਮੇਟ ਦੇ ਦੇਣਾ। ਇੱਕ ਗਾਂਧੀ ਤੋਂ ਵੀ ਘੱਟ ਚ ਬਾਈ ਆਪਾਂ ਮਨਾ ਲਿਆ ਸੀਗਾ, ਇੱਕ ਗਾਂਧੀ ਵੀ ਪੂਰਾ ਨਹੀਂ ਲੱਗਿਆ। ਮੈਂ ਕਿਹਾ ਦੋ ਮੁੰਡੇ ਆ, ਦੱਸ ਕੀ ਕਰੇਗਾ। ਤੇ ਇਦਾਂ ਦੇ ਇਹ ਗੱਦੇ ਗੁੱਦੇ ਲੱਗੇ ਹੁੰਦੇ ਆ, ਸਲੀਪਿੰਗ ਬੈਗ ਪਏ ਆ, ਰਜਾਈਆਂ ਪਈਆਂ, ਜਿਵੇਂ ਤੁਹਾਨੂੰ ਸਹੀ ਲੱਗਦਾ, ਹੀਟਰ ਹੂਟਰ ਪਏ ਆ ਉੱਥੇ, ਬੱਲਬ ਇਹ ਚਾਰਜਿੰਗ ਵਾਲੇ ਆ। ਤੇ ਇਦਾਂ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਆ, ਤੁਸੀਂ ਇਹ ਟੈਂਟ ਵਗੈਰਾ ਲੈ ਸਕਦੇ ਹੋ। ਇਦਾਂ ਦਾ ਸਿਸਟਮ ਇਹ ਝਾਕਾ ਵਾਕਾ ਹੈਗਾ ਆ। ਉੱਤੇ ਦਿਖਦੀ ਬਰਫ਼ ਤੇ ਕੁਦਰਤ ਦੇ ਰੰਗ, ਧੁੱਪ ਨਿਕਲੀ ਆ, ਹੁਣੇ ਬੱਦਲ ਵੀ ਆ ਗਏ, ਧੁੰਦ ਆ ਗਈ ਮਾੜੀ ਮੋਟੀ। ਅਮਨ, ਚੱਲੀਏ ਫਿਰ। ਇੱਥੋਂ 500 ਕੁ ਮੀਟਰ ਤੇ ਮੰਦਿਰ ਹੈ। ਉਸ ਤੋਂ 500 ਕੁ ਮੀਟਰ ਆਪਾਂ ਪਹਿਲਾਂ ਰੁਕ ਗਏ ਸੀਗੇ, ਕਿਉਂਕਿ ਆਪਾਂ ਜੇ ਅੱਗੇ ਜਾਵਾਂਗੇ ਰੇਟ ਹੋਰ ਹਾਈ ਹੁੰਦੇ ਚਲੇ ਜਾਵਾਂਗੇ। ਤੇ ਰਾਤ ਆਪਾਂ ਮਾੜੇ ਕੁ ਲੇਟ ਹੋ ਗਏ ਸੀਗੇ ਵੀ ਆਪਾਂ ਅੱਗੇ ਪਹੁੰਚੀਏ ਤੇ ਅੱਗੇ ਕੁਝ ਸਾਨੂੰ ਮਿਲੇ ਹੀ ਨਾ। ਇਹ ਵੀ ਵਾਕਾ ਹੋ ਸਕਦਾ ਨਾ, ਬੰਦੇ ਸੌ ਸੂ ਜਾਂਦੇ ਹੁੰਦੇ ਆ। ਖੱਚਰਾਂ ਮੁੜ ਕੇ ਆਂਦੀਆਂ ਹੋਈਆਂ ਤੇ ਆਪੇ ਤਾਂਹ ਨੂੰ ਜਾਂਦੇ ਹੋਏ। ਉਰੇ ਹੈਲੀਕਾਪਟਰ ਸੇਵਾ ਉਪਲਬਧ ਆ ਤੇ ਕਾਫੀ ਹੈਲੀਕਾਪਟਰ ਆ ਜਿਹੜੇ ਦੋ ਤਿੰਨ ਆਪਾਂ ਰੰਗ ਬਰੰਗੇ ਜੇ ਦੇਖ ਲਏ, ਲਾਲ, ਪੀਲਾ, ਹਰਾ, ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਇੱਧਰ ਬਾਣੀਆਂ ਦੀ ਮਰੂਤੀ ਵਾਂਗੂ ਜਿਹੜਾ ਤੁਸੀਂ ਆਮ ਹੀ ਦੇਖਿਆ ਸੀਗਾ ਰੀਲਾਂ ਦੇ, ਜਿਹੜਾ ਹਾਦਸਾ ਹੋ ਗਿਆ ਸੀਗਾ ਉਹਦਾ ਹੈਲੀਕਾਪਟਰ ਦਾ, ਉਹ ਇਹ ਖੜਾ। ਬਾਣੀਆਂ ਦੀ ਮਰੂਤੀ ਵਾਂਗੂ ਕੱਪੜਾ ਪਾ ਕੇ ਸਾਈਡ 'ਚ ਖੜਾਤਾ ਇਹਨਾਂ ਨੇ। ਕੋਈ ਰਿਪੇਅਰ ਰਿਪੂਅਰ ਨਹੀਂ ਕਰੀ, ਕਹਿੰਦੇ ਬਾਅਦ 'ਚ ਦੇਖਾਂਗੇ। ਹੋਰ ਨਵੇਂ ਹੈਗੇ ਆ, ਉਹ ਵਰਤੀ ਜਾਂਦੇ ਆ। 88 ਦੀ ਮਰੂਤੀ ਵਾਂਗੂ ਖੜਾ, ਜਿਵੇਂ 1988 ਦੀ ਬਾਣੀਆਂ ਕੋਲੇ ਮਰੂਤੀ ਨਹੀਂ ਹੁੰਦੀ, ਉਹਦੇ ਕੱਪੜਾ ਪਾ ਕੇ ਤਰਪਾਲ ਪਾ ਕੇ ਖੜਾ ਦਿੰਦੇ ਆ, ਉਹੀ ਕੰਮ ਇਹਨਾਂ ਨੇ ਚੱਕ ਕੇ ਇੱਧਰ ਨੂੰ ਕਰਤਾ। ਤੇ ਇਹਦਾ ਰੇਟ ਰੂਟ ਸਾਨੂੰ ਪਤਾ ਨਹੀਂ, ਜਦੋਂ ਪਤਾ ਲੱਗਦਾ ਤੇ ਮੈਂ ਤੁਹਾਨੂੰ ਦੱਸਦਾ ਹਾਂ। ਉਹ ਜਿਹੜਾ 2013 'ਚ ਪੰਗਾ ਹੋਇਆ ਸੀਗਾ ਮੌਸਮ ਦਾ, ਉਹ ਤੋਂ ਬਾਅਦ ਸਰਕਾਰ ਨੇ ਥੋੜਾ ਜਿਹਾ ਵਧੀਆ ਕੰਮ ਕਰਿਆ ਹੋਇਆ, ਜਿੱਦਾਂ ਇਹ ਮਜ਼ਬੂਤ ਪੁਲ ਬਣਾਏ ਆ। ਪਹਿਲਾਂ ਤਾਂ ਕੱਚੇ ਪੱਕੇ ਜਿਹੇ ਪੁਲ ਜਿਹੇ ਹੁੰਦੇ ਸੀਗੇ, ਵਧੀਆ ਇਹ ਪੁਲ ਬਣਾ ਦਿੱਤੇ ਮਜ਼ਬੂਤ ਪੂਰੇ। ਤੇ ਉਹ ਤੋਂ ਬਾਅਦ ਜਿਹੜੀਆਂ ਕੰਧਾਂ ਕੀਤੀਆਂ ਆ, ਜਿਹੜੀਆਂ ਢਾਹਾਂ ਲਾਈਆਂ ਆ, ਕੰਢੇ ਬਣਾਏ ਆ ਸ਼ਹਿਰ ਨੂੰ, ਉਹ ਬਹੁਤ ਮਜ਼ਬੂਤ ਤੇ ਪੱਕੇ ਬਣਾਏ ਆ। ਇਦਾਂ ਦੇ ਚੰਗਾ ਪੱਥਰ ਭਰ ਕੇ ਚੰਗਾ ਕੰਮ ਹੋਇਆ ਆ। 2 ਮਿੰਟ ਪਹਿਲਾਂ ਧੁੱਪ ਨਿਕਲਦੀ ਸੀਗੀ, ਹੁਣ ਧੁੰਦ ਦੇ ਬੱਦਲ ਛਾ ਗਏ। ਤੇ ਮੰਦਰ ਤੋਂ ਆਪਾਂ ਤਕਰੀਬਨ 50 ਕੁ ਮੀਟਰ ਦੂਰ ਰਹਿ ਗਏ। ਇਸ ਗੇੜੇ ਤੋਂ ਬਾਅਦ ਮੰਦਰ ਦਿਖਣਾ ਸ਼ੁਰੂ ਹੋ ਜਾਊਗਾ। ਇਹ ਤੁਹਾਡਾ ਵੱਡਾ ਓਮ, ਇਹ ਤੁਹਾਨੂੰ ਵੱਡਾ ਓਮ ਦਿਖੂਗਾ। ਇਹ ਝਾਕਾ ਆ ਅੰਦਰ ਵੜਨ ਦਾ, ਰਾਤ ਨੂੰ ਜਗਦਾ ਆ। ਤੇ ਸਾਹਮਣੇ ਚੋਟੀ ਮੰਦਰ ਦੀ ਦਿਖਣੀ ਸ਼ੁਰੂ ਹੋ ਗਈ। ਹੁਣ ਆਪਾਂ ਉਧਰ ਨੂੰ ਹੀ ਵਧੀ ਜਾਂਦੇ ਹਾਂ। ਇਹ ਸਕਰੀਨ ਤੇ ਤੁਸੀਂ ਆਪਣੇ ਕੇਦਾਰਨਾਥ ਮੰਦਰ ਦੇਖੀ ਜਾਂਦੇ ਹੋ। ਇਸ ਮੰਦਰ ਦਾ ਨਿਰਮਾਣ ਕਹਿੰਦੇ ਬਣਵਾਇਆ ਸੀਗਾ ਜਨਮੇ ਜੈ, ਮਹਾਰਾਜਾ ਜਨਮੇ ਜੈ। ਇਹ ਜਿਹੜੇ ਪਾਂਡਵਾਂ ਦੇ ਪੋਤਰੇ ਸੀਗੇ, ਉਹਨਾਂ ਨੇ ਇਹ ਮੰਦਰ ਬਣਵਾਇਆ ਸੀਗਾ। ਇਹਦੇ ਅੰਦਰ ਸ਼ਿਵਜੀ ਭਗਵਾਨ ਦੀ ਮੂਰਤੀ ਤੇ ਪੰਜੇ ਪਾਂਡਵ, ਦ੍ਰੌਪਦੀ, ਲਕਸ਼ਮੀ ਨਾਰਾਇਣ, ਸਾਰੇ ਮਤਲਬ ਦੇਵੀ ਦੇਵਤਾਵਾਂ ਦੀਆਂ ਮੂਰਤੀਆਂ ਹੈਗੀਆਂ। ਤੇ 2013 ਚ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਸਭ ਤੋਂ ਜ਼ਿਆਦਾ ਤਕੜਾ ਮਤਲਬ ਬਾੜ ਆਈ ਸੀਗੀ, ਪਾਣੀ ਆਇਆ ਸੀਗਾ। ਤੇ ਆਪਾਂ ਅੰਦਰ ਜਾ ਆਏ, ਜਾ ਕੇ ਆ ਗਏ। ਆਉਣ ਤੋਂ ਬਾਅਦ ਆਪਾਂ ਹੁਣ ਥੱਲੇ ਨੂੰ ਚਾਲੇ ਪਾਵਾਂਗੇ। ਅਮਨ ਬਾਈ, ਚੱਲੀਏ ਥੱਲੇ ਨੂੰ? ਆਖਰੀ ਝਾਕਾ ਬਾਕਾ ਕੇਦਾਰਨਾਥ ਮੰਦਰ ਦਾ। ਇਹ ਤੋਂ ਬਾਅਦ ਆਪਾਂ ਥੱਲੇ ਚੱਲਣ ਲੱਗੇ ਆ। ਇੱਦਾਂ ਦਾ ਖੁੱਲਾ ਝਾਕਾ ਬਾਕਾ ਕੇਦਾਰਨਾਥ ਘਾਟੀ ਦਾ ਆ। ਇਹ ਪੁਲ ਦੀ ਮੈਂ ਗੱਲ ਕਰਦਾ ਸੀਗਾ, ਬਹੁਤ ਮਜ਼ਬੂਤ ਬਣਾਤਾ। ਪਾਣੀ ਦਾ ਸ਼ਾਇਦ ਹੀ ਅਸਰ ਹੋਏ ਇਹਦੇ ਤੇ, ਪਰ ਪਾਣੀ ਦਾ ਬਾਈ ਪਾਣੀ ਆ, ਕੁਦਰਤ ਕੁਦਰਤ ਹੈ, ਕੁਝ ਵੀ ਕਰ ਸਕਦੀ ਹੈ।
ਇਹ ਹੈਗੀ ਥਾਰ ਦੀ ਜਾਨ, ਇੱਥੇ ਚੜ੍ਹਾਈਆਂ ਤੇ ਚੜ੍ਹੀ ਫਿਰਦੀ ਆ। ਤੇ ਅਮਨ ਦਾ ਗੋਡਾ ਥੋੜਾ ਜਿਹਾ ਤਰਾਈ 'ਚ ਤੰਗ ਕਰ ਰਿਹਾ, ਜਿਹਦੇ ਕਾਰਨ ਇਹਨੂੰ ਮਾੜਾ ਜਿਹਾ ਨਾਗਵਲ ਮਾਰਿਆ। ਚੜ੍ਹਦੇ ਟਾਈਮ ਕੋਈ ਦਿੱਕਤ ਨਹੀਂ ਇਹਨੂੰ ਆਉਂਦੀ, ਬਟ ਅਮਨ ਨੂੰ ਓਕੇ ਆ, ਬਟ ਉਤਰਦੇ ਟਾਈਮ ਇਹਨੂੰ ਥੋੜਾ ਜਿਹਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਚੱਲਦੇ ਆਂ ਥੱਲੇ ਨੂੰ। ਓਕੇ ਆ ਅਮਨ, ਪਿਆ ਫਰਕ? ਇੱਥੇ ਦਹੀਂ ਲਿਆ, ਦਹੀਂ ਲੈ ਕੇ ਉਹ ਚ ਪਾਤੀ ਆਪਾਂ ਭੁਜੀਆ। ਜਾਇਕਾ ਜੀ?
ਪੂਰਾ ਜਾਇਕਾ ਜੀ।
ਜਾਇਕਾ। ਇਹਦੇ ਪਰੌਂਠੇ ਜਿਹੜੇ ਬਣਾਉਂਦੇ ਆ ਨਾ, ਇਹ ਰਿਫਾਈਂਡ ਜਿਹੇ ਬਣਾਉਂਦੇ ਆ। ਤੇ ਅਮਨ ਤਾਂ ਚੱਬ ਚੁੱਬ ਕੇ ਓਕੇ ਹੋ ਜਾਂਦਾ, ਇਹਦਾ ਹਾਜ਼ਮਾ ਤਕੜਾ।
4x4।
4x4 ਆ ਇਹਦਾ। ਮੈਨੂੰ ਥੋੜਾ ਜਿਹਾ ਔਖਾ ਹੁੰਦਾ, ਮਤਲਬ ਮੈਂ ਰਿਫਾਈਂਡ ਰਫੂੰਡ ਖਾਂਦਾ ਨਹੀਂ ਤੇ ਮਤਲਬ ਮੇਰੇ ਕਾਲਜੇ 'ਚ ਤੇ ਪਏ ਰਹਿੰਦੇ ਆ।
ਚੱਲਦਾ ਬਾਈ ਰਿਫਾਈਂਡ।
ਹਾਂ।
ਦੇਸੀ ਘੀ ਜਾਂ ਸਰਸੋਂ ਦਾ ਤੇਲ?
ਹਾਂ, ਦੇਸੀ ਘੀ ਜਾਂ ਸਰਸੋਂ ਦਾ ਤੇਲ, ਇਹ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਨੁਕਸਾਨ ਨਹੀਂ ਕਰਦੀ। ਪਰ ਉਹ ਰਿਫਾਈਂਡ ਦੇ ਪਰੌਂਠੇ ਮੇਰੇ ਤੇ ਕਾਲਜੇ 'ਚ ਤੇ ਬੈਠ ਜਾਂਦੇ ਆ, ਮਤਲਬ ਭੁੱਖ ਹੀ ਨਹੀਂ ਲੱਗਣ ਦਿੰਦੇ ਬੰਦੇ ਨੂੰ, ਭੁੱਖ ਹੀ ਨਹੀਂ ਲੱਗਦੀ। ਹੁਣ ਇਹ ਸੌਦਾ ਬਣਾਇਆ ਆ ਤੇ ਅਮਨ ਲੈਂਦਾ ਹੋਇਆ ਜਾਇਕੇ, ਚੱਕਦੇ ਨੇ ਫੱਟੇ। ਸਾਹਮਣੇ ਕਹਿੰਦੇ ਘੋੜਿਆਂ ਦੀ ਸੈਨਾ ਆ, ਐਂ ਲੱਗਦਾ ਕੋਈ ਹਮਲਾ ਕਰਨ ਚੱਲੀ ਆ।
ਤਿਆਰੀ ਕਰ ਰਹੀ ਆ।
ਤਿਆਰੀ ਕਰ ਰਹੀ ਆ ਹਮਲਾ ਕਰਨ ਦੀ। ਘੋੜੇ, ਖੱਚਰ, ਗਾਹ ਪਿਆ ਪਿਆ, ਗਿਣਤੀ ਨਹੀਂ ਹੁੰਦੀ, ਇੰਨੇ ਆ। ਨਾ ਨਾ ਬਾਈ, ਪੁਰਾਣੇ ਨਾ ਬਸ ਸਮੋਸੇ ਨਾ। ਭੁੱਖ ਲੱਗ ਰਹੀ ਆਪਾਂ ਨੂੰ ਕਿਆ?
ਨਾ ਨਾ, ਮੈਂ ਤੁਹਾਨੂੰ ਪੁੱਛ ਰਿਹਾ।
ਨਹੀਂ ਨਹੀਂ, ਨਿਊ ਕਰਾਂ, ਪਾਈਆ ਜਲੇਬੀਆਂ ਲੈਂਗੇ ਸੀ ਤਾਜੀ। ਕੱਲ ਵਾਲਾ ਕੰਮ ਕਰਾਂ।
ਦੇਖਾਂਗੇ ਜੇ ਮਿਲਾਂਗੇ।
ਨਹੀਂ ਬਾਊ ਜੀ, ਨਹੀਂ ਚਾਹੀਦੇ ਜੀ। ਤੇ ਇੰਨੇ, ਨਹੀਂ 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 ਉਸਤਾਦ ਜੀ, ਨਹੀਂ। ਇੰਨੀ ਖੱਚਰ ਖੜੀ ਆ ਉਰੇ, ਇੰਨੇ ਘੋੜੇ ਖੜੇ ਆ, ਗਿਣਤੀ ਨਹੀਂ ਹੈ। ਗਾਹ ਪਿਆ ਹੋਇਆ। ਇੰਨੇ ਖੱਚਰ। ਹਾਂਜੀ। ਨਹੀਂ ਚਾਹੀਦਾ ਜੀ, ਨਹੀਂ ਚਾਹੀਦਾ। ਇੰਨੀ ਖੱਚਰ ਨਹੀਂ ਮੈਂ ਕਦੇ ਦੇਖੀ। ਇੰਨੀ ਹੈ ਅਮਨ, ਕਦੀ ਇੰਨੀ ਖੱਚਰ ਇਕੱਠੀ ਦੇਖੀ? ਖੱਚਰਾਂ ਨੇ ਗਾਹ ਪਾਇਆ ਹੋਇਆ। ਬਹੁਤ ਖੱਚਰਾਂ ਬਈ, ਬਹੁਤ ਬਹੁਤ ਖੱਚਰਾਂ, ਬਹੁਤ। ਇੰਨਾ ਬਾਗਾ, ਇੰਨੀ ਹੇੜ ਹੈ, ਮੁੱਕ ਹੀ ਨਹੀਂ ਰਹੀ। ਮੈਂ ਕਹਿੰਦਾ ਕਿਲੋਮੀਟਰ ਚ ਖੜੀਆਂ ਹੋਣ। ਤੇ ਇਹ ਇਦਾਂ ਇਹ ਆਪਣਾ ਸੈੱਟ ਕਰਦੀ ਸਿਸਟਮ ਹੈ ਬਾਈ। ਕਿਲੋਮੀਟਰ ਤਾਂ ਹੋ ਗਿਆ ਬਾਈ ਇਹਨਾਂ ਨੂੰ ਖੜੀਆਂ ਨੂੰ, ਕਿਲੋਮੀਟਰ ਚ ਖੱਚਰ ਹੀ ਖੱਚਰ ਖੜੀ ਆ। ਮੈਂ ਨਹੀਂ ਕਦੇ ਇੰਨੀ ਖੱਚਰ ਦੇਖੀ। ਤੇ ਆਫ ਸੀਜ਼ਨ ਆ ਇਹ, ਮਤਲਬ ਯਾਤਰਾ ਆਖਰੀ ਪੜਾਅ ਤੇ ਆ। ਚੜ੍ਹਦੇ ਟਾਈਮ ਤਾਂ ਬੁਰਾ ਹਾਲ ਕਰ ਦਿੰਦੇ ਹੋਣੇ ਬਾਈ ਨੇ।
ਡਿਕੈਥਲਨ ਵਾਲੇ ਟੈਂਟਾਂ ਦੀ ਭਰਮਾਰ ਆ ਉਰੇ ਕੇਚੂਏ ਦੀ, ਜਗ੍ਹਾ ਜਗ੍ਹਾ ਲੱਗੇ ਹੋਏ ਮਿਲ ਜੂਗੇ ਤੁਹਾਨੂੰ। ਤੇ ਅੰਦਰ ਦਾ ਕੁਛ ਇਦਾਂ ਦਾ ਹੁੰਦਾ ਸਿਸਟਮ। ਤੇ ਛੋਟੇ ਛੋਟੇ ਤੰਬੂ ਆਪਸ 'ਚ ਕਲੋਜ਼ ਕਰਕੇ ਲਾਏ ਹੁੰਦੇ ਆ ਇਹਨਾਂ ਨੇ ਹਰੇਕ ਜਗ੍ਹਾ। ਇਹ ਡਿਕੈਥਲਨ ਤੋਂ ਮਿਲਦਾ, ਬਹੁਤ ਵਧੀਆ ਮਟੀਰੀਅਲ ਹੁੰਦਾ ਇਹਨਾਂ ਦਾ। ਇਹੀ ਤੰਬੂ ਉਰੇ ਜਗ੍ਹਾ ਜਗ੍ਹਾ ਗੱਡੇ ਹੋਏ ਆ। ਤੇ ਇਦਾਂ ਦੇ ਢਾਬੇ, ਬਾਥਰੂਮ ਵਾਲਾ ਕੰਮ ਥੋੜਾ ਜਿਹਾ ਔਖਾ, ਇਦਾਂ ਦੇ ਮਿਲਦੇ ਆ। ਇਹ ਪਬਲਿਕ ਟਾਇਲਟ ਆ, ਸਾਫ ਸਫਾਈ ਕਿਸੇ ਦੀ ਹੁੰਦੀ ਆ, ਕਿਸੇ ਦੀ ਨਹੀਂ ਵੀ ਹੁੰਦੀ। ਸ਼ਾਰਟਕਟ ਮਾਰ ਲਿਆ ਨੌਜਵਾਨਾਂ ਨੇ। ਉਤਰਾਈ ਵੇਲੇ ਤਾਂ ਜੜ ਦਿੰਦੇ ਆ, ਚੜ੍ਹਾਈ ਵੇਲੇ ਨਹੀਂ ਜੜਦੇ। ਤੇ ਚੱਲਦੇ ਆ ਜੀ ਥੱਲੇ ਨੂੰ, ਫੁੱਲ ਸਪੀਡਾਂ 'ਚ ਜਾ ਰਹੇ ਆ ਉਤਰਾਈ 'ਚ ਤਾਂ। ਆ ਜਾਓ ਜੀ। ਅਮਨ, ਇੱਕ ਹੋਰ ਸ਼ਾਰਟਕਟ ਬਾਈ ਕੱਢਦੇ ਆ ਜਾ ਨਾ। ਉਰੇ ਰੇਂਜ ਦੀ ਬਹੁਤ ਦਿੱਕਤ ਹੁੰਦੀ ਸੀ, ਮੋਬਾਈਲਾਂ ਦੀ ਰੇਂਜ ਨਹੀਂ ਉਰੇ ਆਉਂਦੀ ਸੀਗੀ। ਪਰ ਇਦਾਂ ਹੁਣ ਸਰਕਾਰ ਨੇ ਜਾਂ ਜੀਓ ਨੇ ਲਾ ਲਓ, ਤੇ ਇਦਾਂ ਦੇ ਟੈਂਪਰੇਰੀ ਟਾਵਰ ਆਪਾਂ ਪਹਾੜਾਂ ਦੇ ਲਾਣੇ ਸ਼ੁਰੂ ਕਰਤੇ। ਇਹ ਟੈਂਪਰੇਰੀ ਜਿਹਾ ਸਿਸਟਮ ਹੁੰਦਾ, ਜ਼ਿਆਦਾ ਖਰਚਾ ਵੀ ਨਹੀਂ ਇਹਦਾ, ਨਾ ਕੋਈ ਟਾਵਰ ਖੜਾ ਕਰਨਾ, ਕਿਉਂਕਿ ਪਹਾੜਾਂ ਦੀ ਉਚਾਈ ਪਹਿਲਾਂ ਹੀ ਬਹੁਤ ਹੁੰਦੀ ਆ। ਤੇ ਇਦਾਂ ਸਿਸਟਮ ਖੜਾ ਦਿੰਦੇ ਆ। ਤੇ ਮੋਬਾਈਲ ਦੀ ਰੇਂਜ ਚੰਗੀ ਆਉਂਦੀ ਆ, 3G, 5G, 4G ਸਾਰੀਆਂ ਰੇਂਜਾਂ ਉਰੇ ਫੜ ਰਿਹਾ, ਜਿਹਦੇ ਨਾਲ ਥੋੜੀ ਜਿਹੀ ਸਹੂਲਤ ਹੋ ਗਈ। ਜਿਵੇਂ ਜਾਂਦੇ ਹੋਏ ਅਸੀਂ ਮੈਪ ਲਾ ਲਿਆ ਸੀਗਾ, ਇੱਥੇ ਪੱਥਰਾਂ ਤੇ ਤਾਂ ਲਿਖਿਆ ਹੋਇਆ ਸੀਗਾ ਜ਼ਿਆਦਾ, ਪੱਥਰਾਂ ਤੇ ਤਾਂ ਜ਼ਿਆਦਾ ਲਿਖਿਆ ਹੋਇਆ ਸੀ ਜਿਹੜੇ ਮੀਲ ਪੱਥਰ ਹੈ, ਪਰ ਜਦੋਂ ਅਸੀਂ ਮੈਪ 'ਚ ਦੇਖਦੇ ਸੀਗੇ ਤੇ ਸਾਨੂੰ ਘੱਟ ਦੱਸਦਾ ਸੀ, ਜਿਹਤੋਂ ਹੌਸਲਾ ਪੈ ਜਾਂਦਾ ਸੀ ਵੀ ਕਿੰਨੇ ਕੁ ਵਲੇਵੇਂ ਰਹਿ ਗਏ, ਕਿੰਨੇ ਕੁ ਸਿੱਧਾ ਰਸਤਾ, ਕਿੰਨੀ ਕੁ ਚੜ੍ਹਾਈ, ਕਿੰਨੀ ਕੁ ਉਤਰਾਈ। ਤੇ ਇਹਨਾਂ ਦਾ ਬਹੁਤ ਫਾਇਦਾ ਹੋਇਆ ਉਰੇ। ਬਾਕੀ ਜਾਨਵਰਾਂ ਦਾ ਇਹਦਾ ਕੀ ਅਸਰ ਪਊਗਾ, ਉਹ ਆਉਣ ਵਾਲਾ ਵਕਤ ਦੱਸੂਗਾ। ATM ਹੈ ਇਹ, ਪਾਣੀ ਦਾ ATM ਹੈ। ਹੁਣ ਅਮਨ ਤੁਹਾਨੂੰ ਯੂਜ਼ ਕਰਕੇ ਦਿਖਾਊਗਾ। ਅਮਨ, ਚੱਲ ਮੇਰੀ ਜਾਨ। ਇਦਾਂ ਆਪਾਂ ਸਿੱਕਾ ਪਾਣਾ ਇਹਦੇ 'ਚ, ਬਟਨ ਦੱਬਣਾ, ਬਟਨ ਦੱਬ ਦੇ ਬਾਈ, ਉਹ ਵਾਲਾ ਬਟਨ ਦੱਬ। ਇੱਧਰ, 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 ਇੱਧਰ ਆ ਗਿਆ। ਕੋਸਾ ਕੈਸਾ? ਯਾਰ ਡੋਲੂਗਾ ਬਹੁਤ। ਪੰਜ ਕੁ ਸਿੱਕਾ ਆ ਗਿਆ ਪੂਰਾ। ਪੀ ਲਿਆ ਉਹ ਅਮਨ, ਜਿੰਨਾ ਪੀ ਸਕਦਾ ਜਵਾਨ ਪੀ ਲਾ। ਹੁਣ ਮੈਂ ਪੀ ਲੂੰ।
ਉਰੇ ਆ ਕੇ ਬੰਦਾ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਦਾ, ਇਹ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ। ਇਹ ਸਕਿੰਟ ਤਾਂ ਬਹੁਤ ਦੂਰ ਦੀ ਗੱਲ ਹੈ, ਸਕਿੰਟ ਤੇ ਮੈਂ ਕਹਿੰਦਾ 16ਵੇਂ 17ਵੇਂ ਹਿੱਸੇ 'ਚ ਬੰਦੇ ਦਾ ਕੰਮ ਕਰ ਸਕਦਾ। ਤੇ ਐਡੀ ਕੁਦਰਤ, ਐਡੇ ਐਡੇ ਪਹਾੜ, ਐਡੇ ਐਡੇ ਪਰਬਤ, ਸਭ ਬਾਬੇ ਦੀ ਦੇਣ ਹੈ ਜੀ। ਕੀ ਕਹੀਏ ਹੁਣ। ਕੇਦਾਰਨਾਥ ਦੇ ਬਾਜ਼ਾਰ, ਕੇਦਾਰਨਾਥ ਦੇ ਬਾਜ਼ਾਰ, ਭੀੜੇ ਬਾਜ਼ਾਰ ਪੁਰਾਣੇ ਟਾਈਮਾਂ ਦੇ ਵਸੇ ਹੋਏ ਆ ਇਹ। ਤੇ ਉਦਾਂ ਹੀ ਤੰਗ ਤੰਗ ਗਲੀਆਂ ਜਿਵੇਂ ਆਮ ਸ਼ਹਿਰ ਦੀਆਂ ਹੁੰਦੀਆਂ। ਖਾਣ ਪੀਣ ਦੀਆਂ ਦੁਕਾਨਾਂ। ਚੱਕੀ ਜਾਂਦਾ ਨੌਜਵਾਨ ਪਲਾਸਟਿਕ। ਉਹੀ ਕਰਿਆਨੇ ਦੇ ਸਟੋਰ, ਖਾਣ ਪੀਣ ਦਾ ਸਮਾਨ, ਸਬਜ਼ੀ ਦੀ ਦੁਕਾਨ। ਉਦਾਂ ਹੀ ਜਿਵੇਂ ਸ਼ਹਿਰ ਦਾ ਇੱਕ ਨਾਰਮਲ ਉਹ ਹੁੰਦਾ, ਪਰ ਇਹ ਪਹਾੜਾਂ ਤੇ ਆ, ਬਸ ਫਰਕ ਇੰਨਾ ਗਾ। ਰੇਟ ਕੋਈ ਉਰੇ ਜ਼ਿਆਦਾ ਨਹੀਂ ਹੈਗਾ ਕਿਉਂਕਿ ਉਰੇ ਤੱਕ ਗੱਡੀ ਆ ਜਾਂਦੀ ਹੈ। ਇਹ ਤੋਂ ਅੱਗੇ ਜਿੱਥੇ ਖੱਚਰ ਲੱਗਦੀ ਆ, ਜਿੱਥੇ ਖੱਚਰ ਲੱਗਦੀ ਆ, ਉੱਥੇ ਰੇਟ ਵੱਧਦਾ ਚਲਾ ਜਾਂਦਾ। ਇੱਥੇ ਅਸੀਂ ਖਾਸਾ ਕੁਝ ਖਾ ਕੇ ਆਏ ਤੇ ਸਿਰਫ 200 ਰੁਪਇਆ ਹੀ ਬਣਿਆ। ਉੱਤੇ ਖਾ ਲੈਂਦੇ ਸੀਗੇ, ਉੱਤੇ ਤਾਂ ਉਹ ਸੇਬ ਦੇ ਦੋ ਸੇਬਾਂ ਦੇ ਉਹਨੇ 100 ਰੁਪਇਆ ਲੈ ਲਿਆ ਸੀਗਾ। ਅਮਨ ਆਂਦਾ ਹੌਲੀ ਹੌਲੀ। ਆਜੋ ਆਜੋ ਜਵਾਬ ਆਜੋ। ਕੇਦਾਰਨਾਥ ਤੋਂ ਵਾਪਸੀ ਹੋ ਗਈ। ਹੁਣ ਆਪਾਂ ਬੈਗ ਬੂਗ ਲੈਣ ਚੱਲੇ ਆ। ਆਪਣੀ ਪਾਰਕਿੰਗ 'ਚ ਬੈਗ ਲੈਂਦੇ ਆ ਤੇ ਮੋਟਰਸਾਈਕਲ ਤੇ ਬੈਗ ਬੰਨ੍ਹਦੇ ਆ ਤੇ ਚੱਲਦੇ ਆ ਥੱਲੇ ਨੂੰ। ਦੇਖਦੇ ਆ ਮਹਾਰਾਜ ਕਿੱਥੇ ਤੱਕ ਸਾਨੂੰ ਪਹੁੰਚਾਉਂਦੇ ਆ। ਸਲਾਹ ਸਾਡੀ ਰਿਸ਼ੀਕੇਸ਼ ਦੀ ਆ। ਇੱਥੋਂ ਤਕਰੀਬਨ ਹੈਗਾ 200 ਕਿਲੋਮੀਟਰ। ਤਰਾਈ ਆ, ਰਸਤਾ ਸਾਫ਼ ਆ, ਬਾਕੀ ਦੇਖਦੇ ਆ ਕੀ ਬਣਦਾ ਜੁੜਦਾ। ਆ ਉਰੇ ਖੜਾ ਸੀ ਆਪਣਾ ਜਹਾਜ਼, ਹੁਣ ਇਹਨੂੰ ਚੱਕਾਂਗੇ ਤੇ ਲੈ ਚੱਲਦੇ ਆ। ਚੱਲ ਵੀ ਸ਼ੇਰਾ, ਉੱਠ ਜਰਾ। ਬਲ ਗਈਆਂ ਲਾਈਟਾਂ ਨੌਜਵਾਨ ਚ।
ਚਲੋ ਜੀ, ਕੋਲਡ ਸਟਾਰਟ ਕਰਦੇ ਹਾਂ, ਉਹ ਤੋਂ ਬਾਅਦ ਫਿਰ ਚੱਲਦੇ ਹਾਂ। ਸਵੇਰ ਦੀ ਸਤਿ ਸ੍ਰੀ ਅਕਾਲ ਹੋ ਰਹੀ ਹੈ ਜੀ। ਪਿੰਡ ਬੁਰਲੀ, ਇਹ ਰੁਦਰਪ੍ਰਯਾਗ ਤੋਂ ਕੇਦਾਰਨਾਥ ਦੇ ਰਸਤੇ ਤੇ ਪੈਂਦਾ। ਰਸਤੇ 'ਚ ਜ਼ਿਆਦਾ ਮੀਂਹ ਹੋ ਗਿਆ ਸੀ, ਲੈਂਡਸਲਾਈਡ ਹੋ ਗਈ ਸੀ ਰਾਤ, ਮਤਲਬ ਪਹਾੜ ਘਿਸਰ ਗਿਆ ਸੀ, ਜਿਹਦੀ ਵਜ੍ਹਾ ਕਾਰਨ ਆਪਾਂ ਨੂੰ ਉਰੇ ਰੁਕਣਾ ਪਿਆ। ਤੇ ਆਪਾਂ ਕੋਈ ਵਧੀਆ ਚਾਚਾ ਲੱਭ ਲਿਆ ਸੀ ਉਰੇ, ਉਹਦੇ ਨਾਲ ਗੱਲਾਂ ਬਾਤਾਂ ਕਰਕੇ ਆਪਾਂ ਇਹ ਕਮਰਾ ਲੈ ਲਿਆ। ਕਮਰਾ ਦਿਖਾਉਂਦਾ ਤੁਹਾਨੂੰ। ਇਹ ਹੈਗਾ ਆਲੇ ਵਾਲੇ ਦਾ ਝਾਕਾ। ਇਹ ਕਮਰੇ ਬਣੇ ਹੋਏ ਆ ਵਾਧੂ, ਤੇ ਇਦਾਂ ਦਾ ਕਮਰਾ ਸੀਗਾ ਇਹ। ਬਾਥਰੂਮ ਬੂਥਰੂਮ ਵਧੀਆ ਬਣੇ ਹੋਏ ਆ। ਤੇ ਮੇਰੀ ਰਹਿ ਚੱਲੀ ਸੀ ਜੈਕਟ, ਉਹ ਆਪਾਂ ਲੈਣ ਆ ਗਏ। ਅਮਨ ਬਾਹਰ ਖੜਾ, ਗਾਣੇ ਲਾਏ ਹੋਏ ਆ, ਢਹਿ ਜਾਣੇ ਨੇ। ਉਹ ਖੜਾ ਆਪਣਾ ਮੋਟਰਸਾਈਕਲ। ਸਮਾਨ ਆਪਾਂ ਬੰਨ੍ਹਦੇ ਆ ਤੇ ਆਪਾਂ ਚੱਲਦੇ ਆ ਅੱਗੇ ਨੂੰ। ਹਾਂਜੀ ਅਮਨ ਬਾਈ, ਓਕੇ ਰਹੇ ਰਾਤ ਨੂੰ?
ਓਕੇ ਰਹੇ ਜੀ, ਬਿਲਕੁਲ ਬਿਲਕੁਲ ਟੱਲੀ ਵਰਗੇ ਜੀ।
ਜਮਾ ਟੱਲੀ ਵਰਗੇ? ਚਲੋ ਚੱਲਦੇ ਆ ਫਿਰ ਅੱਗੇ ਨੂੰ ਜੀ। ਮੋਟਰਸਾਈਕਲ ਤਿਆਰ ਹੈ, ਚੱਲਦੇ ਆ, ਕਰਦੇ ਆ ਸ਼ੁਰੂ ਸਫ਼ਰ। ਉਹ ਜੀ ਤਿਆਰ ਬਰ ਤਿਆਰ ਗੱਡੀਆਂ, ਸਟਾਰਟ ਹੈ ਮੋਟਰਸਾਈਕਲ। ਚੱਲੀਏ ਅਮਨ?
ਚਲੋ ਜੀ, ਬਿਲਕੁਲ ਰੈਡੀ।
ਰੈਡੀ ਬਾਈ? ਚਲੋ ਚੱਲਦੇ ਆ ਜੀ। ਇੱਧਰ ਨੂੰ ਚੜਾਈ ਅੜ ਕੇ ਆਪਾਂ ਇੱਧਰ ਨੂੰ ਜਾਣਾ ਆ ਰੁੱਦਰਪ੍ਰਯਾਗ ਕੰਨੀ ਨੂੰ। ਕਿਸੇ ਜ਼ਮਾਨੇ ਇਹਨਾਂ ਦੀ ਟੌਰ ਹੁੰਦੀ ਸੀਗੀ, ਜਿਹਦੇ ਕੋਲ ਇਹ ਹੁੰਦੀ ਸੀ ਬੱਲੇ ਬੱਲੇ ਹੁੰਦੀ ਸੀ ਉਸ ਬੰਦਿਆਂ ਦੀ।
ਬੈਠਾ ਜੀ।
ਹਾਂਜੀ ਹਾਂਜੀ ਬੈਠੋ। ਪਰ ਅੱਜ ਕੱਲ੍ਹ ਇਹ ਇਹਨਾਂ ਕੰਮਾਂ ਜੋਗੀ ਰਹਿ ਗਈ, ਟ੍ਰੇਨਿੰਗ ਦੇਣ ਜੋਗੀ। ਉੱਤਰਾਖੰਡ ਵਿੱਚ ਵੀ ਜੀਰੀ ਦਾ ਸੀਜ਼ਨ ਹੈ, ਨਿਸਰੀ ਹੋਈ ਹੈ। ਪੰਜਾਬ 'ਚ ਤਾਂ ਰੇਤਾ ਚੜ੍ਹਾਤਾ ਮਾਲਕ ਨੇ। ਤੇ ਇਹ ਹੈਗਾ ਉਰੇ ਦਾ ਕੁਛ ਝਾਕਾ ਭਾਕਾ। ਅਮਨ ਲੈਂਦਾ ਹੋਇਆ ਨਜ਼ਾਰੇ, ਚਾਰ ਪੂਰੀਆਂ ਤੇ ਆਲੂਆਂ ਨਾਲ ਰੱਜ ਕੇ ਨੌਜਵਾਨ ਖੜਾ।
ਰੱਜੇ ਨਹੀਂ ਬਾਈ ਹਲੇ, ਰੱਜੇ ਨਹੀਂ,
ਰਜੇ ਨਹੀਂ? ਕਹਿੰਦਾ ਰਜਿਆ ਨਹੀਂ ਮੁੰਡਾ, ਕੋਈ ਨਹੀਂ ਅੱਗੇ ਖਾ ਲਾਂਗੇ।
ਜਾਇਕਾ ਨਹੀਂ ਆਇਆ।
ਵਧੀਆ ਨਹੀਂ ਲੱਗੀ। ਇਹ ਹੈਗੇ ਤੇਜ਼ ਮਸਾਲੇ ਖਾਣ ਵਾਲੇ ਨੌਜਵਾਨ, ਤੇ ਇਹਨਾਂ ਨੂੰ ਕਿੱਥੇ ਇਹ ਫਿੱਕੀਆਂ ਸਬਜ਼ੀਆਂ ਸਵਾਦ ਲੱਗਦੀਆਂ ਹੈ। ਤੇ ਇੱਥੇ ਖਾ ਪੀ ਕੇ ਢਾਬਾ ਸੀਗਾ ਇੱਕ, ਤੇ ਚੱਲਦੇ ਆ ਫਿਰ ਅੱਗੇ ਨੂੰ। ਸਾਹਮਣੇ ਹੁੰਦੀਆਂ ਤਸਵੀਰਕਾਰੀਆਂ,
ਪੋਜ਼ ਬਣਦੇ ਹੋਏ।
ਫੌਜ ਬਣਦੇ ਹੋਏ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ ਇੱਧਰ ਨੂੰ। ਜਦੋਂ ਆਪਾਂ ਉੱਤੇ ਚੱਲੇ ਸੀ, ਹਾਂਜੀ ਨਾ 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 ਸਟਿੰਗ ਸਟੁੰਗ ਕੁਛ ਨਹੀਂ। ਜਦੋਂ ਆਪਾਂ ਉੱਪਰ ਚੱਲੇ ਸੀਗੇ ਮਤਲਬ ਜਦੋਂ ਆਪਾਂ ਉੱਤੇ ਚੱਲੇ ਸੀਗੇ, ਤਕਰੀਬਨ 11 ਕੁ ਤਰੀਕ ਦੀ ਗੱਲ ਹੈ। ਇਹ ਜਿਹੜਾ ਰੇਤੇ ਵਾਲਾ ਸਿਸਟਮ ਆ, ਇਹ ਉੱਥੇ ਤੱਕ ਸੀਗਾ ਐ ਨੂੰ ਪੂਰਾ। ਇੱਥੇ ਖੜ ਕੇ ਆਪਾਂ ਫੋਟੋਆਂ ਤਾਰਦੇ ਸੀਗੇ। ਤੇ ਇਦਾਂ ਦਾ ਨਹੀਂ ਆਪਾਂ ਗਏ, ਪੁੱਛ ਪੁਛਾ ਕੇ ਇਹਨਾਂ ਤੋਂ ਗਏ ਸੀਗੇ ਵੀ ਕਿੱਦਾਂ ਹਨਾ, ਇਹਨਾਂ ਕੋਲੇ ਖਬਰਾਂ ਖੁਬਰਾਂ ਆ ਜਾਂਦੀਆਂ। ਤੇ ਦੇਖਣ ਨੂੰ ਤੁਹਾਨੂੰ ਐਂ ਲੱਗਦਾ ਹੋਣਾ ਪਾਣੀ ਬਹੁਤ ਸਲੋ ਚੱਲੀ ਜਾਂਦਾ, ਆਰਾਮ ਨਾਲ ਚੱਲੀ ਜਾਂਦਾ, ਪਰ ਜਦੋਂ ਤੁਸੀਂ ਇੱਥੇ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਪਾਣੀ ਕਿੰਨੀ ਤੇਜ਼ ਚੱਲ ਰਿਹਾ। ਪਾਣੀ ਬਹੁਤ ਤੇਜ਼ ਚੱਲ ਰਿਹਾ ਹੈ। ਤੇ ਇੱਥੇ ਬੋਰਡ ਵੀ ਲਾਏ ਹੋਏ ਹੁੰਦੇ ਆ ਵੀ सर्व साधारण को सूचित किया जाता है कि इस स्थान पर नदी की गहराई व बहाव भ्रमित करने वाला है, अचानक जल स्तर बढ़ सकता है। अंत सर्व संबंधित से अपील की जाती है कि नदी के तट से दूर रहें। ਮਤਲਬ ਕਿ ਇੱਥੇ ਕੋਈ ਭਰੋਸਾ ਨਹੀਂ ਹੈਗਾ, ਇੱਕਦਮ ਪਾਣੀ ਆ ਸਕਦਾ। ਤੇ ਆਪਣਾ ਧਿਆਨ ਨਾਲ ਤੁਸੀਂ ਅੰਦਰ ਬਾਹਰ ਉੱਤੇ ਥੱਲੇ ਜਾਇਓ। ਇਹ ਮਸ਼ੀਨ ਜਿਹੜੀ ਤੁਹਾਡੇ ਮੂਹਰੇ ਖੜੀ ਆ, ਇਹਦੇ ਇੰਨਾ ਸਮਾਨ ਲੱਦਿਆ ਹੋਇਆ, ਪਰ ਇਹ ਜ਼ਬਰਦਸਤ ਚੀਜ਼ ਬਣਾਤੀ। ਚੜ੍ਹਾਈ ਨੂੰ ਦੇਖ ਕੇ ਇਹਨੂੰ ਐਂ ਖੁਸ਼ੀ ਚੜ੍ਹਦੀ ਆ ਜਿਵੇਂ ਬਲੂੰਗੜੇ ਬਿੱਲੀ ਨੂੰ ਦੇਖ ਕੇ ਖੁਸ਼ ਹੁੰਦੇ ਆ। ਪਾੜਦਾ ਜਾਂਦਾ ਚੜ੍ਹਾਈ ਨੂੰ ਤਾਂ ਦੰਦੀਆਂ ਵੱਢਦਾ, ਦੰਦੀਆਂ ਚੜ੍ਹਾਈ ਨੂੰ। ਹੈ ਅਮਨ? ਚੜ੍ਹਾਈ ਦੇਖ ਕੇ ਇਹਨੂੰ ਐਂ ਖੁਸ਼ੀ ਹੁੰਦੀ ਆ ਜਿਵੇਂ ਬਲੂੰਗੜਿਆਂ ਨੂੰ ਬਿੱਲੀ ਦਿਖ ਜਾਇਆ ਕਰਦੀ ਆ। ਤੇ ਇੱਧਰ ਚਾਚੇ ਤਾਏ ਦਾ ਮੁੰਡਾ ਖੜਾ ਇਹਦੇ। ਤੇ ਅਸੀਂ ਤਾਂ ਕਹਾਂਗੇ ਵੀ ਜੇ ਕਿਸੇ ਨੇ ਲੈਣਾ ਟੂਰਾਂ ਟਾਰਾਂ ਵਾਸਤੇ ਬਾਈ, ਇਹ ਲੈ ਲਓ, ਵਧੀਆ ਸੌਦਾ, ਨਜ਼ਾਰਾ ਆਂਦਾ ਪੂਰਾ ਚਲਾਉਣ 'ਚ।
ਪਹਿਲਾਂ ਵਹਾਂ ਤੱਕ ਥਾ ਭਾਈ ਉਹ।
ਹਾਂ, ਦੱਸ ਦਿਆਂ ਮੈਂ ਵੀ ਉੱਥੇ ਤੱਕ ਦਾ ਮੈਂ ਕਿਹਾ। ਨੌਜਵਾਨਾਂ ਨੇ ਕੋਟੀਆਂ ਕੱਢਤੀਆਂ, ਟੀ-ਸ਼ਰਟਾਂ 'ਚ ਆ ਗਏ। ਤੇ ਰਿਸ਼ੀਕੇਸ਼ ਤੋਂ 70 ਕਿਲੋਮੀਟਰ ਇੱਧਰ ਨੂੰ ਆ, ਧੁੱਪ ਚਮਕਦੀ ਹੋਈ।
30 ਦਾ ਟੈਂਪਰੇਚਰ ਹੈ ਬਾਈ।
ਤੇ 30 ਦਾ ਟੈਂਪਰੇਚਰ ਆ ਕਹਿੰਦੇ।
ਡੇਰਾਬੱਸੀ ਦਾ, ਇੱਥੇ 23 ਦਾ।
ਅੱਛਾ, 23 ਦਾ ਉਰੇ ਟੈਂਪਰੇਚਰ, ਡੇਰਾਬੱਸੀ ਦਾ ਕਹਿੰਦੇ 30 ਦਾ ਟੈਂਪਰੇਚਰ ਆ। ਗਰਮੀ ਲੱਗਣੀ ਸ਼ੁਰੂ ਹੋ ਗਈ।
ਫੀਲ ਲਾਈਕ 36।
ਹੈਂ?
ਯਾਰ ਦੇਖਾਂ ਜੀ।
ਗਰਮੀ ਲੱਗਣੀ ਸ਼ੁਰੂ ਹੋ ਗਈ ਤੇ ਕੀ ਦੱਸੀਏ, ਬਸ ਹੁਣ ਫੇਰ ਗਰਮੀ 'ਚ ਚੱਲਾਂਗੇ। ਉੱਥੇ ਤਾਂ ਆਪਾਂ ਤਿੰਨ ਤਿੰਨ ਕੰਬਲ ਜੋੜ ਕੇ ਪਏ ਸੀਗੇ, ਹੁਣ ਦੁਬਾਰੇ ਆਪਾਂ ਗਰਮੀ 'ਚ ਚੱਲਾਂਗੇ। ਲੈਂਡਸਲਾਈਡ ਹੋ ਗਈ ਅੱਗੇ, ਪਹਾੜ ਘਿਸਰ ਗਿਆ ਤੇ ਉਹ ਸਾਫ਼ ਕਰਨ ਤੇ ਲੱਗੇ ਆ। ਆਪਾਂ ਬੈਠੇ ਆ ਇੱਕ ਪੰਪ ਤੇ। ਤੇ ਮੇਰੇ ਨਾਲ ਕਦੇ ਵੀ ਨਹੀਂ ਇਹ ਚੀਜ਼ਾਂ ਹੋਈਆਂ ਜਿਹੜੀਆਂ ਐਤਕੀ ਸਾਲ ਹੋ ਰਹੀਆਂ। ਤੇ ਕਦੋਂ ਤੱਕ ਖੁੱਲਦਾ ਆ? ਆਪਾਂ ਸਾਜਰੇ ਉੱਠੇ ਸੀ ਅੱਜ ਵੀ ਲੰਬਾ ਸਫ਼ਰ ਕੱਢ ਲਾਂਗੇ, ਪਰ ਦੇਖਦੇ ਆ ਕਦੋਂ ਤੱਕ ਸਾਫ਼ ਹੁੰਦਾ, ਉਦੋਂ ਤੱਕ ਦੇਖਦੇ ਆ। ਖੁੱਲ ਗਿਆ ਬਾਈ, ਖੁੱਲ ਗਿਆ, ਖੁੱਲ ਗਿਆ।
ਪਰ ਸੰਪੂਰਨਤਾ ਦੀ ਓਰ ਵਧਦਾ ਹੋਇਆ ਸਫ਼ਰ, ਸੰਪੂਰਨਤਾ ਦੀ ਓਰ ਵਧਦਾ ਹੋਇਆ। ਰਿਸ਼ੀਕੇਸ਼ ਰਹਿ ਗਿਆ 30 ਕਿਲੋਮੀਟਰ। ਇੱਕ ਜਗ੍ਹਾ ਮਾੜਾ ਜਿਹਾ ਦਮ ਮਾਰਨ ਰੁਕੇ ਸੀਗੇ, ਮੋਟਰਸਾਈਕਲ ਨੂੰ ਵੀ ਤੇ ਆਪ ਵੀ। ਤੇ ਆਲੇ ਦੁਆਲੇ ਦਾ ਝਾਕਾ ਬਾਕਾ ਕੁਛ ਇਦਾਂ ਦਾ ਆ, ਖੂਬਸੂਰਤ। ਡ੍ਰੀਮਰਸ, ਉਧਰ ਲੱਗਿਆ ਡਾਲਰ। ਚੱਲਦੇ ਆ ਫਿਰ ਅੱਗੇ ਨੂੰ, ਅੱਗੇ ਰਿਸ਼ੀਕੇਸ਼ ਦਰਬਾਰ ਸਾਹਿਬ ਟੇਕਾਂਗੇ ਮੱਥਾ। ਮਹਾਰਾਜ ਦੀ ਕਿਰਪਾ ਸਦਕਾ ਆਪਾਂ ਉੱਤਰਾਖੰਡ ਦੇ ਸਫ਼ਰ ਸੰਪੂਰਨ ਕਰ ਆਏ। ਪਿੰਡ ਦਰਬਾਰ ਸਾਹਿਬ ਖੜੇ ਸੀਗੇ ਤੇ ਚਲੋ ਮਹਾਰਾਜ ਦੀ ਕਿਰਪਾ ਆ, ਕੋਈ ਹੋਰ ਨਵਾਂ ਸਫ਼ਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਇਜਾਜ਼ਤ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।